ਤੁਸੀਂ ਦੇਖੋਗੇ ਇੱਧਰ ਸਾਰੀਆਂ ਛੋਟੇ ਛੋਟੇ ਹੈਚਬੈਕ ਗੱਡੀਆਂ ਖੜੀਆਂ ਨੇ। ਪਹਿਲਾਂ ਤੁਹਾਨੂੰ ਇਹ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਅੱਗੇ ਸਡਾਨ ਟਾਈਪ ਗੱਡੀਆਂ ਦਿਖਾਵਾਂਗੇ। ਇਹ ਆ ਗਈ ਜੀ ਪੈਟਰੋਲ ਦੀ ਬਾਦਸ਼ਾਹ ਕਾਰ ਸਵਿਫਟ ਡਿਜ਼ਾਇਰ। ਘੱਟ ਬਜਟ 'ਚ ਲੈਣਾ ਚਾਹੁੰਦੇ ਹੋ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਤੁਹਾਨੂੰ ਦੇ ਦਾਂਗੇ ਅਸੀਂ ਜੀ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ, ਪੰਦਰਾਂ ਮਾਡਲ ਗੱਡੀ। ਮਤਲਬ ਬਹੁਤ ਵਧੀਆ ਕਾਰ ਹੈ, ਜੇ ਤੁਸੀਂ ਫੈਮਿਲੀ ਕਾਰ ਮੰਗਦੇ ਹੋ ਤਾਂ ਬਹੁਤ ਟੌਪ ਦੀ ਗੱਡੀ। ਅਲਾਏ ਟਾਇਰ ਨਵੇਂ ਜਮੀ, ਸਟੱਪਣੀ ਵੀ ਮਤਲਬ ਅੱਸੀ ਪਰਸੈਂਟ ਤੇ ਹਾਰਡ ਟੋਪ ਵਗੈਰਾ ਲੱਗਿਆ ਹੈਗਾ। ਓਰੀਜਨਲ ਥਾਰ ਹੈ ਜੀ ਇਹ, ਤਿਆਰ ਹੋਈ ਥਾਰ ਨਹੀਂ ਹੈਗੀ। ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਆਪਾਂ ਨੂੰ ਇਹ ਮਿਲ ਰਹੀ ਹੈ ਜੀ। ਇਹ ਤਾਂ ਗੱਡੀ ਬਹੁਤ ਰਾਇਲ ਹੈ, ਮਤਲਬ ਸਰਵਿਸ ਵਗੈਰਾ ਗੱਡੀ ਦੀ ਹੋਈ ਹੋਈ ਆ। ਦੇਖੋ ਪਿੱਛ- ਅੰਦਰ ਨਾ ਆ ਦੇਖੋ, ਤੁਸੀਂ ਦੇਖ ਰਹੇ ਹੋ ਕਾਗਜ਼ ਚੜੇ ਪਏ ਨੇ ਉਵੇਂ ਦੀ ਉਵੇਂ, ਨਵੀਂ ਨਕੋਰ ਗੱਡੀ ਆ। ਤੁਸੀਂ ਘੱਟ ਬਜਟ ਦੇ ਵਿੱਚ ਡੀਜ਼ਲ ਗੱਡੀ ਲੈਣਾ ਚਾਹੁੰਦੇ ਹੋ ਤਾਂ ਬਹੁਤ ਬੈਸਟ ਆਪਸ਼ਨ ਤੁਹਾਡੇ ਕੋਲ, ਸਾਡੇ ਕੋਲ ਦੋ ਖੜੀਆਂ ਨੇ। ਇੱਧਰ ਤੁਸੀਂ ਸੇਲ ਦੇਖ ਰਹੇ ਹੋ ਤਾਂ ਇੱਧਰ ਮਾਈਕਰਾ ਖੜੀ ਹੈ ਜੀ। ਆਟੋਮੈਟਿਕ ਕੇ ਦਸ ਬਹੁਤ ਘੱਟ ਮਾਰਕੀਟ ਦੇ ਵਿੱਚ ਹੈ। ਸਾਡੇ ਕੋਲ ਇਸ ਟਾਈਮ ਦੋ ਗੱਡੀਆਂ ਖੜੀਆਂ, ਇੱਕ ਅਠਾਰਾਂ, ਇੱਕ ਸਤਾਰਾਂ। ਇਹ ਸਤਾਰਾਂ ਮਾਡਲ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਅਮਰਗੜ੍ਹ ਤੋਂ। ਆਹ ਤੁਸੀਂ ਦੇਖ ਰਹੇ ਹੋਵੋਗੇ ਵੀ ਆਹ ਕੀ ਡਰੋਨ ਸ਼ਾਟ ਜੇ ਲਾ- ਲੈ ਰਹੇ ਹੋ, ਪਰ ਬਹੁਤ ਵਧੀਆ ਤਰੀਕੇ ਨਾਲ ਸਾਡੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਚੰਗੀਆਂ ਗੱਡੀਆਂ ਸਰਟੀਫਾਈਡ ਰਿਪੋਰਟ ਨਾਲ ਵਧੀਆ ਤਰੀਕੇ ਨਾਲ ਤੁਹਾਡੇ ਕੋਲ ਪਹੁੰਚਾਈਏ, ਤਾਂ ਕਿ ਤੁਸੀਂ ਜਿੱਥੇ ਵੀ ਬੈਠੇ ਹੋ ਸਾਡੀ ਵੀਡੀਓ ਨੂੰ ਦੇਖ ਕੇ ਤੁਸੀਂ ਗੱਡੀ ਲੈ ਸਕਦੇ ਹੋ। ਤੇ ਇਹ ਅੱਜ ਗਿਆਰਾਂ ਗੱਡੀਆਂ ਦਾ ਸਟਾਕ ਆ ਸਾਡਾ ਅਮਰਗੜ੍ਹ ਬ੍ਰਾਂਚ ਦਾ, ਤੇ ਇਹ ਗੱਡੀਆਂ ਦੇ ਵਿੱਚੋਂ ਤੁਹਾਨੂੰ ਕੱਲੀ ਕੱਲੀ ਗੱਡੀ ਦੀ ਰਿਪੋਰਟ ਦਵਾਂਗੇ ਪੂਰੀ ਸਰਟੀਫਾਈਡ। ਸਭ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਨੌਂ ਨਵੰਬਰ ਸਾਡਾ ਕਾਰ ਮੇਲਾ, ਉਹ ਕਾਰ ਮੇਲੇ ਤੇ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚਿਆ ਕਰੋ। ਤਿੰਨ ਸੌ ਪਲੱਸ ਗੱਡੀਆਂ ਤੁਹਾਨੂੰ ਇਸੇ ਗਰਾਊਂਡ ਦੇ ਵਿੱਚ ਅਸੀਂ ਅ, ਇਸੇ ਜਗ੍ਹਾ ਤੇ ਅਸੀਂ ਦਿੰਨੇ ਆ, ਇੱਕੋ ਹੀ ਜਗ੍ਹਾ ਤੇ, ਅ, ਅੱਧੇ ਘੰਟੇ 'ਚ ਫਾਈਨਾਂਸ ਤੇ ਆਪਦੀ ਗੱਡੀ, ਸੁਪਨੇ ਦੀ ਕਾਰ ਘਰੇ ਲੈ ਕੇ ਤੁਸੀਂ ਜਾ ਸਕਦੇ ਹੋ। ਲਓ ਜੀ, ਡਰੋਨ ਉਤਰਿਆ ਨੀਚੇ ਹੁਣ, ਤੇ ਹੁਣ ਤੁਹਾਨੂੰ ਗਰਾਊਂਡ ਰਿਪੋਰਟ ਦਿੰਦੇ ਆ ਸਾਰੀ ਵੀ ਕੀ ਆ ਗੱਡੀਆਂ ਦੀ। ਤੇ ਪਹਿਲੀ ਗੱਡੀ ਤੁਹਾਡੇ ਸਾਹਮਣੇ ਜਿਹੜੀ ਖੜੀ ਆ, ਇਹ ਬਰੀਜ਼ਾ ਗੱਡੀ ਆ, ਅ, ਦੋ ਹਜ਼ਾਰ ਸਤਾਰਾਂ ਮਾਡਲ ਹੈ, V D I plus ਹੈ ਤੇ ਗੱਡੀ ਸੋਹਣੀ ਹੈ। ਮਤਲਬ ਜੇ ਆਪਾਂ ਸਰਟੀਫਾਈਡ ਰਿਪੋਰਟ ਦੀ ਗੱਲ ਕਰੀਏ ਤਾਂ ਲੈਫਟ ਸਾਈਡ ਸਾਰੀ ਓਰੀਜਨਲ ਹੈ, ਬੋਨਟ ਪੇਂਟ ਹੈ ਤੇ ਰਾਈਟ ਸਾਈਡ ਦੇ ਵਿੱਚੋਂ ਇਹ ਫੈਂਡਰ ਪੇਂਟ ਹੈ ਤੇ ਪਿੱਛੇ ਵਾਲੀ ਅ, ਤਿੰਨੇ ਪੀਸ ਓਰੀਜਨਲ ਨੇ। ਮਤਲਬ ਟਾਇਰ ਅੱਸੀ ਪਰਸੈਂਟ ਪਏ ਨੇ ਜੀ ਤੇ ਡਿੱਗੀ ਓਰੀਜਨਲ ਪੇਂਟ ਚ ਹੈਗੀ। ਡੀਜ਼ਲ ਦੇ ਵਿੱਚ ਬੈਕ ਸੈਂਸਰ ਵਗੈਰਾ ਸਾਰਾ ਕੁਝ ਲੱਗਿਆ ਹੈ ਗੱਡੀ ਦੇ ਵਿੱਚ। ਪਾਵਰ ਵਿੰਡੋ, ਪਾਵਰ ਸਟੀਅਰਿੰਗ ਹੈਗੀ ਆ। ਇੰਟੀਰੀਅਰ ਵਧੀਆ, ਸਿੰਗਲ ਏਅਰ ਬੈਗ ਆ ਗਿਆ ਜੀ ਇਹ ਚ ਕੰਪਨੀ ਦਾ, ਵਿੱਚ ਸੀਡੀ ਪਲੇਅਰ ਆ ਗਿਆ। ਬਾਕੀ ਗੱਡੀ ਮ- ਪੂਰੀ ਵਧੀਆ, ਕੋਈ ਕੰਪਲੇਂਟ ਨਹੀਂ ਹੈਗੀ। ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਗੱਡੀ ਇਹ ਵਿਦ ਪੰਜਾਬ ਨੰਬਰ ਤੁਹਾਨੂੰ ਮਿਲ ਜੂਗੀ, ਇਹ ਦਿੱਲੀ ਨੰਬਰ ਹੈ। ਤੁਸੀਂ ਦੇਖੋਗੇ ਇੱਧਰ ਸਾਰੀਆਂ ਛੋਟੇ ਛੋਟੇ ਹੈਚਬੈਕ ਗੱਡੀਆਂ ਖੜੀਆਂ ਨੇ। ਪਹਿਲਾਂ ਤੁਹਾਨੂੰ ਇਹ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਅੱਗੇ ਸਡਾਨ ਟਾਈਪ ਗੱਡੀਆਂ ਦਿਖਾਵਾਂਗੇ। ਤੇ ਇਹ ਇਹ ਆ ਗਈ ਜੀ ਤੇਰਾਂ ਮਾਡਲ, ਮਤਲਬ ਮੀਡੀਅਮ ਜਿਹੇ ਬਜਟ ਦੀਆਂ ਕਾਰਾਂ ਨੇ ਸਾਰੀਆਂ, ਕੋਈ ਬਹੁਤੇ ਤੇਜ਼ ਬਜਟ ਦੀਆਂ ਗੱਡੀਆਂ ਨਹੀਂ ਹੈਗੀਆਂ। ਅ, ਗੱਡੀ ਦਾ ਫਰੰਟ ਸ਼ੀਸ਼ਾ ਤੱਕ ਨਾਲ ਦਾ ਹੀ, ਬੋਨਟ ਓਰੀਜਨਲ ਹੈ ਤੇ ਰਾਈਟ ਸਾਈਡ ਓਰੀਜਨਲ ਹੈ।
ਰਾਈਟ ਸਾਈਡ ਓਰੀਜਨਲ ਹੈ, ਡਿੱਗੀ ਓਰੀਜਨਲ ਹੈ, ਈਰਾ ਮਾਡਲ ਦੇ ਵਿੱਚ ਹੈ ਜੀ ਇਹ। ਦੋ ਪਾਵਰ ਵਿੰਡੋ ਆ ਜਾਂਦੀ ਹੈ ਜੀ ਇਹਦੇ ਵਿੱਚ। ਲੈਫਟ ਸਾਈਡ ਦੇ ਵਿੱਚ ਸਿਰਫ ਇੱਕ ਫੈਂਡਰ ਪੇਂਟ ਆ, ਮਤਲਬ ਇੱਕ ਪੀਸ ਪੇਂਟ ਮੰਨ ਕੇ ਆ ਜਾਓ ਗੱਡੀ ਦੇ ਵਿੱਚ। ਗੱਡੀ ਲਗਭਗ ਬਾਕੀ ਸਾਰੀ ਓਰੀਜਨਲ ਹੀ ਆ, ਅੱਸੀ ਪਰਸੈਂਟ ਟਾਇਰ ਨੇ। ਇੰਟੀਰੀਅਰ ਤੁਸੀਂ ਨਿਗਾਹ ਮਾਰਨੀ ਹੈ ਤਾਂ ਮਾਰ ਲਓ, ਬਹੁਤ ਵਧੀਆ ਇੰਟੀਰੀਅਰ, ਸਾਫ ਸੁਥਰਾ ਇੰਟੀਰੀਅਰ ਹੈ। ਓਨਰ ਇਹ ਗੱਡੀ ਸੈਕਿੰਡ ਹੈ ਜੀ, ਮਾਡਲ ਤੇਰਾਂ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ ਇਹ ਮਿਲ ਜੂ ਜੀ। ਲਗਭਗ ਤੁਹਾਨੂੰ ਇਹ ਗੱਡੀ ਦੇ ਉੱਪਰ ਇੱਕ ਪਝੱਤਰ ਅੱਸੀ ਦਾ ਤਾਂ ਲੋਨ ਹੀ ਹੋ ਜਾਊਗਾ, ਇਹ ਮੰਨ ਕੇ ਚੱਲੋ। ਮਤਲਬ ਬਹੁਤ ਵਧੀਆ ਕਾਰ ਹੈ, ਜੇ ਤੁਸੀਂ ਫੈਮਿਲੀ ਕਾਰ ਮੰਗਦੇ ਹੋ ਤਾਂ ਬਹੁਤ ਟੌਪ ਦੀ ਗੱਡੀ ਹੈ। Automatic K ten, automatic K ten ਬਹੁਤ ਘੱਟ ਮਾਰਕੀਟ ਦੇ ਵਿੱਚ ਹੈ। ਸਾਡੇ ਕੋਲ ਇਸ ਟਾਈਮ ਦੋ ਗੱਡੀਆਂ ਖੜੀਆਂ, ਇੱਕ ਅਠਾਰਾਂ, ਇੱਕ ਸਤਾਰਾਂ। ਇਹ ਸਤਾਰਾਂ ਮਾਡਲ ਹੈ ਜੀ, ਨੰਬਰ ਮੋਹਾਲੀ ਦਾ ਤੁਸੀਂ ਦੇਖ ਰਹੇ ਹੋ। ਦੋ ਤਿੰਨ ਪੀਸ ਗੱਡੀ ਦੇ ਵਿੱਚ ਪੇਂਟ ਨੇ, ਬਾਕੀ ਓਰੀਜਨਲ ਹੈ। ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਹਾਂ, ਇੰਟੀਰੀਅਰ ਦਿਖਾ ਦੇ ਯਾਰ ਇੱਕ ਵਾਰੀ। ਇੰਟੀਰੀਅਰ ਤੁਸੀਂ ਦੇਖ ਲਓ, ਕੰਪਨੀ ਦੇ ਵਿੱਚ ਸੀਡੀ ਪਲੇਅਰ ਲੱਗਿਆ ਹੈ ਜੀ ਔਰ ਸਿੰਗਲ ਏਅਰ ਬੈਗ ਵਾਲੀ ਆ। ਦੇਖੋ, ਤੁਹਾਨੂੰ ਜੇ ਦਿਖ ਰਿਹਾ ਹੋਊਗਾ ਅੰਦਰੋਂ ਤਾਂ ਤੁਹਾਨੂੰ ਲਿਫਾਫੇ ਵੀ ਥੱਲੋਂ ਦਿਖ ਰਹੇ ਨੇ ਹਲੇ ਗੱਡੀ ਦੇ। ਤੇ ਦੋ ਪਾਵਰ ਵਿੰਡੋ ਹੈਗੀ ਆ, ਆਟੋਮੈਟਿਕ ਤੁਹਾਨੂੰ ਦੱਸ ਹੀ ਦਿੱਤਾ ਜੀ। ਚਲਾਵੇ ਚਲੂਵੇ ਦੀ ਵਧੀਆ, ਲਗਭਗ ਇੱਕ ਲੱਖ ਚੱਲੀ ਹੋਈ ਆ ਤੇ ਟਾਇਰ ਅੱਸੀ ਨੱਬੇ ਪਰਸੈਂਟ ਨੇ, ਨਵੇਂ ਵਰਗੇ ਹੀ ਨੇ। ਬਜਟ ਗੱਡੀ ਦਾ ਹੈਗਾ ਤਿੰਨ ਲੱਖ ਵੀਹ ਹਜ਼ਾਰ ਰੁਪਏ ਸਾਰਾ ਜੀ। ਸਤਾਰਾਂ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਆਟੋਮੈਟਿਕ। ਬਹੁਤ ਫੋਨ ਆਉਂਦੇ ਨੇ ਆਟੋਮੈਟਿਕ ਦੇ, ਬਹੁਤ ਜ਼ਿਆਦਾ ਫੋਨ ਆਉਂਦੇ ਨੇ। ਇਹ ਆ ਗਈ ਜੀ ਸ਼ੈਵਰਲੇਟ ਦੀ ਸੇਲ, ਮਤਲਬ ਹੈਚਬੈਕ ਦੇ ਵਿੱਚ ਤੇ ਤੁਸੀਂ ਘੱਟ ਬਜਟ ਦੇ ਵਿੱਚ ਡੀਜ਼ਲ ਗੱਡੀ ਲੈਣਾ ਚਾਹੁੰਦੇ ਹੋ ਤਾਂ ਬਹੁਤ ਬੈਸਟ ਆਪਸ਼ਨ ਤੁਹਾਡੇ ਕੋਲ, ਸਾਡੇ ਕੋਲ ਦੋ ਖੜੀਆਂ ਨੇ। ਇੱਧਰ ਤੁਸੀਂ ਸੇਲ ਦੇਖ ਰਹੇ ਹੋ ਤਾਂ ਇੱਧਰ ਮਾਈਕਰਾ ਖੜੀ ਹੈ ਜੀ। ਤੇ ਗੱਡੀ ਲਗਭਗ ਐ ਮੰਨੋ ਵੀ ਤਿੰਨ ਜਾਂ ਚਾਰ ਪੀਸ, ਜਿਵੇਂ ਬੋਨਟ, ਇਹਦਾ ਬੋਨਟ ਪੇਂਟ ਹੈ ਜੀ, ਲੱਗੀ ਵੱਜੀ ਕੋਈ ਨਹੀਂ, ਐਕਸੀਡੈਂਟ ਕਿਤੋਂ ਨਹੀਂ ਹੈਗੀ, ਅਲਾਏ ਪਏ ਹੋਏ ਨੇ, ਟਾਇਰ ਲਗਭਗ ਪੱਚੀ ਤੋਂ ਤੀਹ ਪਰਸੈਂਟ ਨੇ ਤੇ ਡੀਜ਼ਲ ਦੇ ਵਿੱਚ ਆ ਪੱਚੀ ਤੀਹ ਦੀ ਐਵਰੇਜ ਦਿੰਦੀ ਆ। ਇੰਟੀਰੀਅਰ ਵਗੈਰਾ ਬਹੁਤ ਸੋਹਣਾ ਔਰ ਮਜ਼ਬੂਤ ਗੱਡੀ ਹੈ ਸ਼ੈਵਰਲੇਟ ਦੀ ਪੂਰੀ। ਇੰਟੀਰੀਅਰ ਤੁਹਾਨੂੰ ਇਹਦਾ ਵੀ ਨਿਗਾਹ ਮਰਵਾਨੇ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ ਤੇ ਇਹ ਸਿੰਗਲ ਏਅਰ ਬੈਗ ਇਹਦੇ ਵਿੱਚ ਵੀ ਆ ਗਿਆ ਜੀ, ਸਿੰਗਲ ਸਿੰਗਲ ਏਅਰ ਬੈਗ ਵਾਲੀ ਕਾਰ ਹੈ। ਤੇ ਵਿੱਚੋਂ ਇੰਟੀਰੀਅਰ ਤੁਸੀਂ ਦੇਖੋ, ਬਹੁਤ ਸੋਹਣਾ ਇੰਟੀਰੀਅਰ ਹੈ ਕਾਰ ਦਾ ਤੇ ਸੀਟਾਂ ਸੂਟਾਂ ਲੈਦਰ ਦੇ, seat cover, power window, power steering. ਤੇ ਗੱਡੀ ਦਾ ਬਜਟ ਹੈ ਸਿਰਫ ਇੱਕ ਲੱਖ ਅੱਸੀ ਹਜ਼ਾਰ ਰੁਪਏ ਜੀ। ਮਤਲਬ ਥੋੜ੍ਹੇ ਜਿਹੇ ਬਜਟ ਦੇ ਵਿੱਚ ਤੁਸੀਂ ਮਰੂਤੀ ਵਾਲਿਆਂ ਦੇ ਇੰਜਨ ਆਉਂਦਾ, ਸਵਿਫਟ 'ਚ ਇੰਜਨ ਆਉਂਦਾ ਜੀ, ਉਹੀ ਸੇਮ ਇੰਜਨ ਇਹਦੇ ਗੱਡੀ ਦੇ ਵਿੱਚ ਆਉਂਦਾਗਾ। ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਇਹ ਦੇ ਦਾਂਗੇ ਜੀ। ਨੰਬਰ ਦੇਖੋ ਬਹੁਤ ਵਧੀਆ, ਸਤੱਤਰ ਇਕਹੱਤਰ। ਮਾਈਕਰਾ ਦੋ ਹਜ਼ਾਰ ਬਾਰਾਂ ਮਾਡਲ ਗੱਡੀ, ਪੁਸ਼ ਬਟਨ ਸਟਾਰਟ ਵਾਲੀ ਆ ਤੇ ਲਗਭਗ ਚਾਲੀ ਤੋਂ ਪੰਜਾਹ ਪਰਸੈਂਟ ਟਾਇਰ ਨੇ, ਇੰਜਨ ਪੂਰਾ ਕੜਕ, ਪੂਰਾ ਵਧੀਆ ਇੰਜਨ ਆ। ਸਾਈਡਾਂ ਪੇਂਟ ਮੰਨ ਕੇ ਆ ਜਾਓ ਜੀ, ਸਰਟੀਫਾਈਡ ਰਿਪੋਰਟ ਇਹ ਆ ਤੇ ਓਨਰ ਸੈਕਿੰਡ ਹੈ ਗੱਡੀ ਇਹ। ਚਲਾਵੇ ਚਲੂਵੇ ਦੀ ਜਮਾ ਮਸਤ ਆ ਗੱਡੀ। ਬਾਈ ਪੱਚੀ ਦੀ ਐਵਰੇਜ ਤੁਸੀਂ ਲੈਣੀ ਆ ਤਾਂ ਇਹ ਗੱਡੀ ਤੇ ਮਿਲੂਗੀ, ਉਹ ਗੱਡੀ ਤੁਹਾਨੂੰ ਅਠਾਰਾਂ ਵੀਹ ਦੀ ਐਵਰੇਜ ਦੇਊਗੀ।
ਤੇ ਅੰਦਰੋਂ ਤੁਹਾਨੂੰ ਇੰਟੀਰੀਅਰ ਇਹਦਾ ਨਿਗਾਹ ਮਰਵਾ ਦਿੰਦੇ ਆ, ਤੁਸੀਂ ਇੱਕ ਵਾਰੀ ਦੇਖ ਲਓ, ਚੈੱਕ ਕਰ ਲਿਓ। ਜੇ ਕੁਝ ਵੀ ਤੁਹਾਨੂੰ ਕੁਐਰੀ ਆਉਂਦੀ ਆ ਵੀ ਹਾਂ ਅਸੀਂ ਆਹ ਤਾਂ ਤੁਹਾਨੂੰ ਦੱਸਿਆ ਨਹੀਂ ਹੈਗਾ, ਤੇ ਉਹ ਤੁਸੀਂ ਬਿਲਕੁਲ ਇੱਕ ਵਾਰੀ ਕਾਲ ਕਰ ਲਿਓ, ਸਕਰੀਨ ਤੇ ਨੰਬਰ ਚੱਲ ਰਿਹਾ। ਅੰਦਰੋਂ ਤੁਸੀਂ ਦੇਖ ਲਈ, ਅੰਦਰੋਂ ਕੰਪਨੀ ਦਾ C D player, push button start, single air bag ਤੇ ਮੁਕਾਬਲਾ ਪੂਰਾ ਗੱਡੀਆਂ ਦਾ। ਮਤਲਬ ਹਰੇਕ ਗੱਡੀ ਦੇਖੋ, safety feature, single air bag, ਉਹ 'ਚ ਵੀ ਸਿੰਗਲ ਏਅਰ ਬੈਗ ਸਾਰਾ ਵਿੱਚ ਹੈਗਾ ਜੀ। ਤੇ ਇੰਜਨ ਦੀ ਗਾਰੰਟੀ ਆ, ਇੰਜਨ ਪੂਰਾ ਟੌਪ ਦਾ, ਬਾਡੀ ਲਾਈਨ 'ਚ ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ। ਗੱਡੀ ਦਾ ਰੇਟ ਦੋ ਲੱਖ ਦਸ ਹਜ਼ਾਰ ਰੁਪਈਆ ਜੀ। ਤੇ ਉਹ ਲੈਣੀ ਆ ਉਹ ਲੈ ਲਓ, ਇਹ ਲੈਣੀ ਆ ਇਹ ਲੈ ਲਓ, ਡੀਜ਼ਲ ਨੇ ਦੋਨੋਂ ਗੱਡੀਆਂ। ਇਹ ਬਾਰਾਂ ਮਾਡਲ ਹੈ ਜੀ, ਸ਼ੈਵਰਲੇਟ ਸੇਲ ਦੀ ਤੇਰਾਂ ਮਾਡਲ ਸੀ। ਅਗਲੀ ਕਾਰ ਤੁਹਾਡੇ ਵਾਸਤੇ ਛੋਟੀ ਕਾਰ, ਤੁਸੀਂ ਅਲਟੋ ਨਹੀਂ ਪਸੰਦ ਕਰਦੇ ਵੀ ਡੂੰਘੀ ਜੀ ਹੁੰਦੀ ਆ, ਬਹਿਣਾ ਔਖਾ ਲੱਗਦਾ, ਤਾਂ ਇਹ ਬੈਸਟ ਆਪਸ਼ਨ ਆ ਤੁਹਾਡੇ ਵਾਸਤੇ, ਬਹੁਤ ਬੈਸਟ। ਅਠਾਰਾਂ ਮਾਡਲ ਗੱਡੀ, ਨਿਸ਼ਾਨ ਦੀ ਰੈਡੀਗੋ, ਗ੍ਰੇ ਕਲਰ ਚ, ਨੰਬਰ ਆਪਣਾ ਸੱਤ ਸੌ ਛਿਆਸੀ। ਪਿੱਛੇ ਦੇਖੋ, ਕੋਈ ਭਰਾ ਸਾਡਾ ਸੱਤ ਸੌ ਛਿਆਸੀ ਦਾ ਸ਼ੌਕੀਨ ਆ, ਉਹਨੂੰ ਤਾਂ ਸੋਨੇ ਤੇ ਸੁਹਾਗਾ, ਲੈ ਜਿਓ ਆ ਕੇ। ਇੰਜਨ ਵਗੈਰਾ ਦੀ ਓਕੇ ਆ, ਬਾਡੀ ਲਾਈਨ ਦੀ ਸਾਫ਼ ਹੈ। ਇੰਟੀਰੀਅਰ ਦੇਖ ਲਓ, ਇੰਟੀਰੀਅਰ ਪੂਰਾ ਵਧੀਆ, ਕੰਪਨੀ ਦੀ ਹਲੇ ਸਾਰਾ ਕੁਝ ਫੈਬਰਿਕ ਦੇ ਸੀਟ ਕਵਰ ਨੇ ਤੇ ਵਿੱਚ ਕੰਪਨੀ ਦੀ ਸੀਡੀ ਪਲੇਅਰ ਲੱਗ, ਆਡੀਓ ਪਲੇਅਰ ਲੱਗਿਆ ਹੈਗਾ। ਆਹ ਦੇਖੋ, ਇਹ ਮਤਲਬ ਪੂਰੀ ਸਪੋਰਟਸ ਕਾਰ ਬਣਾਈ ਪਈ ਆ। ਉੱਦਾਂ ਵੀ ਸੀਟਿੰਗ ਦੇ ਵਿੱਚ ਵੀ ਐਂ ਲੱਗੂ ਤੁਹਾਨੂੰ ਵੀ ਉੱਚੀ ਗੱਡੀ 'ਚ ਬੈਠੇ ਆ। ਅਲਟੋ ਨਾਲੋਂ ਡੂੰਘੀ ਜੀ ਨਹੀਂ ਹੈਗੀ, ਉੱਚੀ ਜੀ ਕਾਰ ਰੈਡੀਗੋ। ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂ ਜੀ। ਗੱਡੀ ਬਹੁਤ ਸੋਹਣੀ ਆ, ਥੋੜ੍ਹੇ ਜਿਹੇ ਰੁਪਈਆਂ ਦੇ ਵਿੱਚ ਤੁਸੀਂ ਆਪਣਾ ਕਾਰ ਲੈਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਇਹ 'ਤੇ ਵੀ ਲੋਨ ਤੁਹਾਨੂੰ ਵਧੀਆ ਡੇਢ ਪੌਣੇ ਦੋ ਦਾ ਤੁਹਾਨੂੰ ਲੋਨ ਵੀ ਲੈ ਕੇ ਦੇ ਸਕਦੇ। ਇਹ ਆ ਗਈ ਜੀ ਆਈ ਟੈਨ ਗ੍ਰੈਂਡ, ਟੌਪ ਦੀ ਕਾਰ, ਮਤਲਬ ਇਹ ਵੀ ਪੈਟਰੋਲ 'ਚੋਂ ਵੀ ਪੈਟਰੋਲ 'ਚ ਇਹ ਗੱਡੀ ਬਹੁਤ ਘੱਟ ਮਾਰਕੀਟ 'ਚ ਆਉਂਦੀ ਹੈ। ਜ਼ਿਆਦਾਤਰ ਤੁਸੀਂ ਪਤਾ ਕਰੋਗੇ ਤਾਂ ਡੀਜ਼ਲ ਹੀ ਮਿਲਣਗੀਆਂ, ਸਾਡੇ ਕੋਲ ਵੀ ਦੋ ਤਿੰਨ ਡੀਜ਼ਲ ਹੈਗੀਆਂ ਨੇ। ਪੀ ਵੀ ਪੈਂਹਠ ਮੋਹਾਲੀ ਨੰਬਰ ਦੀ ਹੈ ਗੱਡੀ ਇਹ, ਓਨਰ ਸੈਕਿੰਡ ਹੈ, ਸਾਰੀ ਓਰੀਜਨਲ ਹੈ ਜੀ, ਕੁਝ ਵੀ ਦੇਖਣ ਦੀ ਲੋੜ ਨਹੀਂ, ਟੋਟਲ ਜੈਨੂਅਨ ਕਾਰ ਹੈ। ਗੱਡੀ ਦਾ ਰੇਟ ਤਿੰਨ ਪਚਾਸੀ ਹੈ। ਇੰਟੀਰੀਅਰ ਤੁਹਾਨੂੰ ਇਹਦਾ ਦਿਖਾ ਦਿੰਦੇ ਆ, ਇੰਟੀਰੀਅਰ ਦੇਖ ਲਿਓ। ਹੈਚਬੈਕ ਪੈਟਰੋਲ ਗੱਡੀਆਂ 'ਚ ਸਾਡੇ ਕੋਲ ਇਹ ਦੋ ਆਪਸ਼ਨਾਂ ਸਾਡੇ ਕੋਲ ਬੈਸਟ ਨੇਗੀਆਂ। ਜੇ ਤਾਂ ਗੱਡੀ ਬਹੁਤ ਰਾਇਲ ਹੈ, ਸਰਵਿਸ ਵਗੈਰਾ ਗੱਡੀ ਦੀ ਹੋਈ ਹੋਈ ਆ। ਦੇਖੋ ਅੰਦਰ ਨਾ, ਆਹ ਦੇਖੋ, ਤੁਸੀਂ ਦੇਖ ਰਹੇ ਹੋ ਕਾਗਜ਼ ਚੜੇ ਪਏ ਨੇ ਉਵੇਂ ਦੀ ਉਵੇਂ, ਨਵੀਂ ਨਕੋਰ ਗੱਡੀ ਆ। ਵੋਲੀਅਮ ਸਟੀਅਰਿੰਗ ਕੰਟਰੋਲ ਕੰਪਨੀ ਦਾ ਵਿੱਚ ਐਂਡਰਾਇਡ ਸਿਸਟਮ ਲੱਗਿਆ ਹੈਗਾ, ਸਪੋਰਟਸ ਮਾਡਲ ਦੇ ਵਿੱਚ ਗੱਡੀ ਹੈ ਜੀ ਇਹ। ਸੀਟ ਕਵਰ ਵਗੈਰਾ ਬਿਲਕੁਲ ਨਵੇਂ ਨੇ। ਤੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ, ਟਾਇਰ ਟੂਰ ਵੀ ਨਵੇਂ ਨੇ, ਮਤਲਬ ਕੋਈ ਬੇਧੜਕ ਹੋ ਕੇ ਤੁਸੀਂ ਕਾਲ ਕਰੋ ਤੇ ਗੱਡੀ ਤੇ ਮਾਲਕ ਬਣ ਜਾਓ। ਸਤਾਰਾਂ ਮਾਡਲ ਗੱਡੀ ਹੈ ਜੀ ਇਹ, ਪੈਟਰੋਲ 'ਚ ਤੁਸੀਂ ਲੈ ਸਕਦੇ ਹੋ। ਐਵਰੇਜ ਲਗਭਗ ਇਹ ਤੁਹਾਨੂੰ ਅਠਾਰਾਂ ਕੁ ਦੀ ਐਵਰੇਜ ਦੇ ਦਿੰਦੀ ਹੈ ਜੀ। ਫੌਗ ਲੈਂਪ ਵਗੈਰਾ ਲੱਗੇ ਨੇ, ਐਲ ਐਲ ਈ ਡੀ ਵੀ ਆ ਗਈਆਂ ਤੇ ਜਦ ਦੇਖੋ ਥੱਲੇ ਬੰਪਰ 'ਚ ਤੁਸੀਂ ਦੇਖ ਰਹੇ ਹੋ ਐਲ ਈ ਡੀ ਵੀ ਲੱਗੀਆਂ ਹੋਈਆਂ ਨੇ।
ਇਹ ਆ ਗਈ ਜੀ ਪੈਟਰੋਲ ਦੀ ਬਾਦਸ਼ਾਹ ਕਾਰ ਸਵਿਫਟ। ਮਤਲਬ ਪੂਰੀ ਮਾਰਕੀਟ 'ਚ ਮਰੂਤੀ ਵਾਲੇ ਦੀ ਧੱਕ ਤਾਂ ਪੈਂਦੀ ਪੈਂਦੀ ਆ, ਤੁਹਾਨੂੰ ਪਤਾ ਹੀ ਆ। ਦੋ ਹਜ਼ਾਰ ਇੱਕੀ ਮਾਡਲ ਗੱਡੀ ਆ ਜੀ ਇਹ, Z X I ਆ, ਟੌਪ ਮਾਡਲ ਆ ਤੇ ਛੇ ਲੱਖ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਕੰਪਨੀ ਦੇ ਅਲੋਏ ਨੇ। ਦੋ ਤਿੰਨ ਪੀਸ ਇਹਦੇ ਵਿੱਚ ਟੱਚ ਅਪ ਹੈਗੇ ਨੇ ਗੱਡੀ ਦੇ, ਤੁਸੀਂ ਕਾਲ ਕਰ ਲਿਓ, ਤੁਹਾਨੂੰ ਦੱਸ ਦਾਂਗੇ ਵੀ ਕੀ ਕੀ ਪੇਂਟ ਆ, ਤੁਹਾਨੂੰ ਪੂਰੀ ਸਰਟੀਫਾਈਡ ਰਿਪੋਰਟ ਦੇ ਦਾਂਗੇ। ਇੰਟੀਰੀਅਰ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ ਕਿੱਦਾਂ ਦਾ। Steering control Android system company ਦਾ ਵਿੱਚ ਲੱਗਿਆ ਹੋਇਆ ਹੈਗਾ। ਪੁਸ਼ ਬਟਨ ਸਟਾਰਟ ਵਾਲੀ ਹੈ ਜੀ ਇਹ, ਕਿਉਂਕਿ Z X I ਆ, ਟੌਪ ਐਂਡ ਮਾਡਲ ਆ, ਵਿੱਚੋਂ ਤੁਸੀਂ ਦੇਖ ਹੀ ਲਈ ਆ। ਪ੍ਰਾਈਸ ਹੈ ਜੀ ਉਹ ਛੇ ਲੱਖ। ਇਹ ਆ ਗਈ ਜੀ Honda ਦੀ ਅਮੇਜ਼ ਗੱਡੀ, ਲਗਭਗ ਸਾਈਡਾਂ ਪੇਂਟ, ਬੋਨਟ ਓਰੀਜਨਲ, ਸਾਈਡਾਂ ਪੇਂਟ, ਬੋਨਟ ਓਰੀਜਨਲ ਤੇ ਪੰਜਾਬ ਨੰਬਰ ਹੈ, ਓਨਰ ਸੈਕਿੰਡ ਹੈ ਤੇ ਡੀਜ਼ਲ ਦੇ ਵਿੱਚ ਹੈ। ਸਵਾ ਪੰਜ ਲੱਖ ਰੁਪਏ ਦੀ ਗੱਡੀ, ਸਾਈਡਾਂ ਪੇਂਟ ਤੁਹਾਨੂੰ ਦੱਸ ਹੀ ਦਿੱਤਾ ਹੈਗੀ, ਬੇਸ ਮਾਡਲ ਦੇ ਵਿੱਚ, ਪਰ ਪੱਚੀ ਤੋਂ ਤੀਹ ਦੀ ਐਵਰੇਜ ਇਹ ਗੱਡੀ ਦੇ ਦਿੰਦੀ ਆ। ਥੋੜਾ ਬਹੁਤਾ ਪਾਰਟੀ ਤੋਂ ਆਹੀ ਗੱਡੀ, ਥੋੜਾ ਬਹੁਤਾ ਕੰਮ ਤੁਸੀਂ ਆਪਦੇ ਹੱਥ ਨਾਲ ਕਰਾ ਸਕਦੇ ਹੋ ਗੱਡੀ ਦਾ। ਔਰ ਗੱਡੀ ਸਵਾ ਪੰਜ ਲੱਖ ਰੁਪਈਆ ਪਾਰਟੀ ਡਿਮਾਂਡ ਕਰਦੀ ਆ। ਬਾਕੀ ਤੁਸੀਂ ਆਓ, ਗੱਡੀ ਦੇਖੋ, ਲੈ ਜਾਓ। ਆਹ ਗੱਡੀ ਬਹੁਤ ਵਧੀਆ, ਡਿਜ਼ਾਇਰ ਘੱਟ ਬਜਟ 'ਚ ਲੈਣਾ ਚਾਹੁੰਦੇ ਹੋ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਤੁਹਾਨੂੰ ਦੇ ਦਾਂਗੇ ਅਸੀਂ ਜੀ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ, ਪੰਦਰਾਂ ਮਾਡਲ ਗੱਡੀ। ਤੇ ਗੱਡੀ ਤੁਸੀਂ ਦੇਖ ਰਹੇ ਹੋ, ਨੰਬਰ ਸੱਤ ਸੌ ਸਤਾਰਾਂ, ਸੈਕਿੰਡ ਓਨਰ ਗੱਡੀ ਆ ਤੇ ਸਰਟੀਫਾਈਡ ਰਿਪੋਰਟ ਇਹ ਆ ਵੀ ਬੋਨਟ ਵਗੈਰਾ ਤਾਂ ਓਰੀਜਨਲ ਆ। ਦੋ ਤਿੰਨ ਪੀਸ ਗੱਡੀ ਦੇ ਵਿੱਚ ਪੇਂਟ ਹੈਗੇ ਨੇ ਤੇ ਹੈਗੀ ਹੈ ਜੀ L D I optional model ਦੇ ਵਿੱਚ, ਯਾਨੀ ਦੋ ਪਾਵਰ ਵਿੰਡੋ ਤੇ ਸੈਂਟਰ ਲੌਕਿੰਗ ਦੇ ਵਿੱਚ। ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਆ ਗੱਡੀ ਦਾ, ਇੰਟੀਰੀਅਰ ਪੂਰਾ ਵਧੀਆ, ਇੰਜਨ ਗੇਅਰ ਦੀ, ਏਸੀ ਦੀ ਪੂਰੀ ਟੌਪ ਦੀ ਕਾਰ ਹੈ। ਇੱਕ ਹੋਰ ਇਹਦੇ 'ਚ ਬਹੁਤ ਖਾਸੀਅਤ ਆ, ਉਹ ਤੁਹਾਨੂੰ ਬਾਅਦ 'ਚ ਦੱਸਦੇ ਆ। ਇੱਕ ਵਾਰੀ ਤੁਸੀਂ ਇੰਟੀਰੀਅਰ ਦੇਖੋ ਪਹਿਲਾਂ। ਐਂਡਰਾਇਡ ਸਿਸਟਮ ਵੀ ਲੱਗਿਆ ਹੋਇਆ, ਸੀਟ ਕਵਰ ਵਗੈਰਾ ਪੂਰੇ ਵਧੀਆ ਨੇ। ਵਿੰਡੋ ਤੁਸੀਂ ਦੇਖ ਲਈਆਂ, ਦੋ ਨੇਗੀਆਂ ਤੇ ਕੰਪਨੀ ਦੇ ਵਿੱਚ ਇਹਦੇ ਸੈਂਟਰ ਲੌਕ ਲੱਗਿਆ ਹੈਗਾ। ਇਹ ਇਹ ਵੀ ਗੱਡੀ ਬਹੁਤ ਵਧੀਆ ਔਰ ਰੇਂਜ ਹੈ, ਬਿਲਕੁਲ ਰੇਂਜ 'ਚ ਆਊਗੀ ਤੁਹਾਡੇ, ਕਿਉਂਕਿ ਲਗਭਗ ਇਹਤੇ ਸਵਾ ਤਿੰਨ ਲੱਖ ਰੁਪਏ ਦਾ ਤੁਹਾਨੂੰ ਲੋਨ ਵੀ ਲੈ ਕੇ ਦੇ ਦਾਂਗੇ। ਅਲਾਏ ਵੀਲ ਨੇ ਜਿਹੜੇ ਤੁਹਾਨੂੰ ਫੀਚਰ ਦੱਸ ਰਿਹਾ ਸੀ, ਇਹਨੂੰ ਅਲਾਏ ਵੀਲ ਐਕਸਟਰਾ ਫਿੱਟ ਹੋਏ ਨੇ, ਲਗਭਗ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਸਮਾਨ ਇਹ ਵੀ ਹੈਗਾ ਤੇ ਟਾਇਰ ਲਗਭਗ ਸੱਠ ਸੱਤਰ ਪਰਸੈਂਟ ਹੈਗੇ ਨੇ ਤੇ ਰੇਟ ਤੁਹਾਨੂੰ ਦੱਸਤਾ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਜੀ। ਲਾਸਟ ਗੱਡੀ ਥਾਰ ਹੈ ਜੀ ਇਹ, ਬੜੀ ਮਤਲਬ ਸਾਡੀ ਇੱਕ ਵੀਡੀਓ ਚੱਲੀ ਹੈ, ਕਾਫੀ ਫੋਨ ਆ ਰਹੇ ਨੇ, ਹੋ ਸਕਦਾ ਇਹ ਆਉਂਦੇ ਨੂੰ ਤੁਹਾਡੇ ਵਿਕ ਵੀ ਜਾਵੇ। ਤੇ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆ, ਅਲਾਏ ਟਾਇਰ ਨਵੇਂ ਜਮੀ, ਸਟੱਪਣੀ ਵੀ ਮਤਲਬ ਅੱਸੀ ਪਰਸੈਂਟ ਤੇ ਹਾਰਡ ਟੋਪ ਵਗੈਰਾ ਲੱਗਿਆ ਹੈਗਾ। ਓਰੀਜਨਲ ਥਾਰ ਹੈ ਜੀ ਇਹ, ਤਿਆਰ ਹੋਈ ਥਾਰ ਨਹੀਂ ਹੈਗੀ, ਮਤਲਬ ਓਰੀਜਨਲ ਇੰਜਨ ਵਾਲੀ ਥਾਰ ਹੈਗੀ, ਫੋਰ ਬਾਈ ਫੋਰ ਹੈ ਤੇ ਇੰਟੀਰੀਅਰ ਤੁਸੀਂ ਦੇਖ ਲਓ, ਪੂਰੀ ਅੰਦਰੋਂ ਤਿਆਰ ਕਰੀ, ਵਕੀਲ ਸਾਹਿਬ ਦੀ ਗੱਡੀ ਸੀ ਇਹ ਸਾਡੇ ਕੋਲੇ। ਪਹਿਲਾਂ ਰੇਟ ਇਹ ਛੇ ਲੱਖ ਰੁਪਏ ਮੰਗਦੇ ਸੀ, ਲੇਕਿਨ ਹੁਣ ਰੇਟ ਇਹਦਾ ਬਹੁਤ ਜਾਇਜ਼ ਰੇਟ ਦੇ ਵਿੱਚ ਇਹ ਗੱਡੀ ਮਿਲ ਰਹੀ ਹੈ। ਪਾਵਰ ਵਿੰਡੋ ਵਗੈਰਾ ਲੱਗੀ ਹੋਈਆਂ ਨੇ, ਪਿੱਛੋਂ ਵੀ ਤੁਸੀਂ ਦੇਖ ਲਓ, ਮਤਲਬ ਪੂਰੀ ਸੋਹਣੀ ਲੁੱਕ ਦੀ ਕਾਰ ਹੈ ਤੇ ਪਿਛਲੀ ਸੀਟ ਵੀ ਪੂਰੀ ਡੈਸ਼ਿੰਗ ਲਾਈ ਹੋਈ ਆ, ਫੋਰ ਬਾਈ ਫੋਰ ਸਭ ਚੱਲਦਾ ਗਾ, ਪੇਂਟ ਕਿਤੋਂ ਨਹੀਂ ਹੈਗੀ, ਲਗਭਗ ਸਾਰੀ ਓਰੀਜਨਲ ਕਾਰ ਹੈ।
ਤੁਹਾਨੂੰ ਪਿਛਲੀ ਸੀਟ ਬਣੀ ਦਿਖਾ ਮਾੜੀ ਜੀ ਇੱਕ ਵਾਰੀ। ਆਹ ਤੁਸੀਂ ਪਿੱਛੇ ਵਾਲੀ ਸੀਟਿੰਗ ਦੇਖੋ ਕਿੰਨੀ ਵਧੀਆ ਕੰਫਰਟੇਬਲ ਬਣਾਈ ਆ, ਚਾਹੇ ਬਹਿੰਦੇ ਦੋ ਹੀ ਹੋਣਗੇ ਪਿੱਛੇ, ਪਰ ਵਧੀਆ ਇੰਤਜ਼ਾਮ ਕਰਿਆ ਹੈ, ਵਿੱਚ ਕੱਪ ਹੋਲਡਰ ਵਗੈਰਾ ਸਾਰਾ ਕੁਝ ਲੱਗਿਆ ਹੈ ਗੱਡੀ ਦੇ। ਸੋਹਣੀ ਕਾਰ ਆ, ਇੰਜਨ ਵਗੈਰਾ ਪੂਰਾ ਓਕੇ ਆ ਗੱਡੀ ਦਾ। ਗੱਡੀ ਦਾ ਜਿਹੜਾ ਰੇਟ ਆ ਹੁਣ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਆਪਾਂ ਨੂੰ ਇਹ ਮਿਲ ਰਹੀ ਹੈ ਜੀ। ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆ, ਬਹੁਤ ਸੋਹਣੀ ਗੱਡੀ ਆ। ਦੇਖੋ ਆ ਪੂਰਾ ਮਜ਼ਬੂਤ ਲਾਇਆ ਹੈ, ਨਹੀਂ ਹੈਗਾ ਵੀ ਹਿੱਲ ਜੂਗਾ ਜਿਵੇਂ, ਪੂਰਾ ਮਜ਼ਬੂਤ ਇਹਦੇ ਗਾਰਡ ਲੱਗਿਆ ਹੈ, ਜਿਹੜਾ ਭੋਰਾ ਨਹੀਂ ਹਿੱਲਦਾ, ਪੂਰੀ ਘੈਂਟ ਗੱਡੀ ਆ। ਲੈ ਜਾਓ, ਚਾਰ ਪਝੱਤਰ ਦੀ ਕਿਹੜੀ ਥਾਰ ਆਉਂਦੀ ਆ। ਲਓ ਜੀ, ਇਹ ਸੀ ਸਾਡਾ ਸਟਾਕ ਅਮਰਗੜ੍ਹ ਬ੍ਰਾਂਚ ਦਾ ਜੀ। ਵੀਡੀਓ ਕਿਵੇਂ ਕਿਵੇਂ ਦੀ ਲੱਗੀ ਆ ਤੁਸੀਂ ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਕੁਝ ਕਮੀਆਂ ਹੁੰਦੀਆਂ ਸੀ ਉਹਨੂੰ ਵੀ ਵਿਚਾਰਦੇ ਆ, ਜੇ ਕੋਈ ਕਮੀ ਲੱਗਦੀ ਵੀਡੀਓ ਜੋ ਵੀ ਦੱਸ ਦਿਓ। ਤੇ ਨੌ ਤਰੀਕ ਦਾ ਕਾਰ ਮੇਲਾ ਜੀ, ਜਰੂਰ ਪਹੁੰਚਿਓ ਕਾਰ ਮੇਲੇ 'ਚ। ਤੇ ਇਹੀ ਗਰਾਊਂਡ ਦੇ ਵਿੱਚ ਅਸੀਂ ਇਹ ਕਾਰ ਮੇਲਾ ਲਾਉਂਦੇ ਹੁੰਦੇ ਆ ਅਮਰਗੜ੍ਹ ਤੇ। ਜਿਵੇਂ ਹੁਣ ਖੜੇ ਹੀ ਆਪਾਂ ਅਮਰਗੜ੍ਹ, ਸੰਗਰੂਰ, ਬਰਨਾਲਾ ਤੇ ਪੋਹੀੜ, ਚਾਰ ਬ੍ਰਾਂਚਾਂ ਤੋਂ ਅਸੀਂ ਤੁਹਾਡੇ ਨਾਲ ਰੂਬਰੂ ਹੁੰਦੇ ਹੁੰਦੇ ਆ। ਕੋਸ਼ਿਸ਼ ਕਰਦੇ ਹਾਂ ਵਧੀਆ ਵਧੀਆ ਵੀਡੀਓ ਤੁਹਾਨੂੰ ਦਈਏ। ਲੋਨ ਫੈਸਿਲਿਟੀ ਤੁਹਾਨੂੰ ਮੌਕੇ ਤੇ ਮਿਲੂਗੀ, ਚਾਹੇ ਮੇਲੇ ਤੇ ਆ ਜਾਓ ਚਾਹੇ ਬਿਨਾਂ ਮੇਲੇ ਤੋਂ ਆ ਜਾਓ। ਤੁਹਾਨੂੰ ਡਾਕੂਮੈਂਟ ਜੇ ਤੁਹਾਡੇ ਕੋਲ ਨੇ ਤਾਂ ਤੀਹ ਮਿੰਟਾਂ ਦੇ ਵਿੱਚ ਲੋਨ ਕਰਾ ਕੇ ਤੁਹਾਨੂੰ ਗੱਡੀ ਡਿਲੀਵਰ ਕਰ ਦਾਂਗੇ ਜੀ। ਠੀਕ ਆ ਜੀ, ਮਿਲਦੇ ਆ ਜੀ ਫਿਰ ਨਵੇਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।